ਬਾਬਾ ਲਬਜ ਗੁਰੂ ਸੇਗ ਬਾਗਦਰ ਪਾਤਸ਼ਾਹ ਰਤਾਨ ਹੋਇਆ। ਬਾਬਾ ਆਪਾ ਪਿੰਡਾਂ ਚ ਰਹਿਣ ਵਾਲੇ ਆਪਾਂ ਕਹਿੰਦੇ ਡਾਦ ਦੇ ਨੂੰ ਬਾਬਾ ਕਹਿੰਦੇ। ਤੰਗੂ ਤੇਗ ਬਾਗਦਰ ਪਾਤਸ਼ਾਹ ਮਹਾਰਾਜ ਅੱਠਵੇਂ ਪਾਤਸ਼ਾਹ ਦੇ ਦਾਦੇ ਦੇ ਭਰਾ ਹੋਣ ਕਰਕੇ ਉਹਨਾਂ ਬਾਬਾ ਰੱਬ ਬਣ ਤਿਆ। ਬਾਬਾ ਲਬਜ ਅੱਠਵੇਂ ਪਾਤਸ਼ਾਹ ਦੇ ਤਾਂ ਵਰਤਿਆ ਵੀ ਗੁਰੂ ਤੇਗ ਬਾਗਦਰ ਪਾਤਸ਼ਾਹ ਮਹਾਰਾਜ ਤਨਗੂ ਤੇਰ ਭਦਰਪਾਲ ਸਾਹਿਬ ਮਹਾਰਾਜ ਗੁਰੂ ਅਰਜਨ ਸੱਚੇ ਪਾਤਸ਼ਾਹ ਮਹਾਰਾਜ ਦੇ ਪੁੱਤਰ ਸਾਹਿਬ ਜਾਂਦੇ ਨੇ ਉਧਰ ਉਹ ਉਹਨਾਂ ਦਾ ਪਰੋਤੜਾ ਇਸ ਕਰਕੇ ਕਹਿ ਦਿੱਤਾ ਬਾਬਾ ਬਸੇ ਵਿੱਚ ਬੁਕਾਲੇ ਬਾਹਰ ਗੁਰੂ ਸੰਗਤ ਆਪਸ ਬਹੇ ਹੁਣ ਇਹ ਕੰਬੜਾ ਸੋਗਾ ਵੀ ਮਥਾ ਟਿਕਾਈ ਜਾਣਾ ਹੁਣ ਤੁਸੀਂ ਜ਼ਿੰਮੇਦਾਰ ਹੋ ਜੇ ਟਰੈਕਟਰ ਦੀ ਤੇਲ ਨਾ ਹੋਵੇ ਤੇ ਤੁਮ ਕੋ ਭਾਵੇਂ ਪਹਿਲਾਂ ਦਾ ਟਰੈਕਟਰ ਚੁਆਣੀ ਦਾ ਮੇਰੀ ਜੇ ਚੱਲਣਾ ਤੇ ਤੇਲ ਨਾ ਕਰਾ ਕੋੜ ਬਾਬਾ ਕਿਡਾ ਵਧੀਆ ਕੰਮ ਹੈ ਬੀਬੀਆਂ ਜਿਹੜੀਆਂ ਬੀਬੀਆਂ ਨਾਲ ਮੈਂ ਤੁਹਾਨੂੰ ਸੰਕਰ ਕਰਦਾ ਹੈ ਵੀ ਜੇ ਬੀਬੀਓ ਤੁਸੀਂ ਥੋੜੀਆਂ ਜੀਆਂ ਸਾਰ ਧੋ ਲਓ ਨਾ ਤੇ ਜਿੰਨੇ ਪਖੰਡੀ ਬਾਬੇ ਸਾਰੇ ਚੁੱਪ ਕਰਕੇ ਬੰਦੇ ਦੇ ਪੁੱਤ ਬਾਰੇ ਕੰਮ ਕਰ ਲੱਗ ਪੜ ਪਰ ਤੁਸੀਂ ਹਟਣਾ ਨਹੀਂ ਉਹਨਾਂ ਦਾ ਕੰਮ ਚੱਲਦਾ ਹੁਣ ਬਾਬਾ ਆਇਆ ਤੁਹਾਡੇ ਘਰ ਤੇ ਬੀਬੀ ਆਪਣੇ ਘਰ ਬੈਠ ਨਹੀਂ ਰਹਿੰਦੀ ਵੀ ਪਾਣੀ ਪਾ ਕੇ ਉਹ ਝੋਟੀ ਨਹੀਂ ਮਿਲਦੀ ਇਹ ਤੁਹਾਡੀਆਂ ਮੈਂ ਕਹਿੰਦਾ ਨਾ ਕਿ ਸਾਰੀ ਕੁਪਾ ਨਹੀਂ ਕਰ ਦੇਗੀ ਝੋਟੀ ਨਹੀਂ ਮਿਲਦੀ ਉਹ ਕਹਿੰਦੀ ਬਾਬਾ ਯਾਰਾ ਤਾ ਬੜੇ ਤੋਦਾ ਬਾਬੇ ਦੇ ਚੇਲਾ ਕਿਹਾ ਬੀਬੀ ਪਾਣੀ ਬੋਲ ਰ। ਬੀਬੀ ਨੇ ਪਾਣੀ ਹੀ ਬੋਲ ਰਹੀ ਆਂਦੀ। ਬਾਬੇ ਨੇ ਮਾਰੀ ਖੂਦ ਦੇ ਵਿੱਚ ਬੈਠ ਥੁੱਕ। ਤੇ ਚੇਲਾ ਕਿਹਾ ਬੀਬੀ ਪਾਣੀ ਹੋ ਗਿਆ। ਥੋੜੀ ਜਿਹੀ ਸੇਵਾ ਕਰੋ ਤੇ ਬੀਬੀ ਨੇ 2100 ਰੁਪਿਆ ਬਾਬੇ ਦੇ ਹੱਥ ਰਖਿਆ। ਤੁਸੀਂ ਦੱਸੋ ਵੀ 600 ਦਿਹਾੜੀ ਮੈਂ ਕੱਲ ਕਾ ਮੇਰੇ ਕਰਮਚਾਰੀ ਲੱਗਣੇ। 600 ਦਿਹਾੜੀ ਸ਼ਾਮ ਦੀ ਦੀ ਆ। ਉਹਦਾ ਖੂਨ ਸਮਝ ਆਉਂਦਾ ਤੇ ਬਾਬੇ ਨੇ ਖੂਨ ਨਾਲ ਕਿਥੋਂ ਬਣਾ ਲਿਆ? ਮੰਨ ਲਓ ਵੀ ਇਹ ਪੰਜ ਘਰਾਂ ਦੀਆਂ ਪੰਜ ਬੋਤਲਾਂ ਦਿੱਤੀਆਂ ਤੇ ਬਾਬੇ ਬਾਬਾ ਦਾਸਾ ਜਗ ਲਾਇਆ ਰਬ ਦਾ ਆਸਤਾ ਜੀ ਬਾਬੇ ਕੋਲ ਬੱਚੋ ਬਾਬਾ ਸਾਡਾ ਆਜੇ ਇਹ ਤੋਂ ਵੱਡਾ ਕੋਈ ਬਾਬਾ ਨਹੀਂ ਮੈਂ ਨੰਗਾ ਮੁੰਗਾ ਹਰੋੜ ਬੋਰ ਦਾ ਕੋਈ ਕਿਸੇ ਭਾਂਗੂ ਵਿੱਚ ਆਵੇ ਗਿਆਨੀ ਪਾਵੇ ਸਿੰਘ ਸਾਹਿਬ ਬਾਬੇ ਕਾਪੇ ਆ ਡੱਬੇ ਉੱਤੇ ਲਿਖਾ ਜੇ ਜਿਹਦਾ ਬਾਬਾ ਮੋਢਾ ਆਇਆ ਤੇ ਦਸ਼ਮੇਸ਼ ਨਗਰ ਵਾਲੇ ਗੁਰਮukh ਤੇ ਜੇ ਨਾਨਾ ਵਾਸੇ ਵਿਖਾਇ ਗਾਨੀ ਬਾਬੇ ਨੂੰ ਤਾਬੇ ਕਿ ਚੜ ਰਿਹਾ ਮੇਰਾ ਇੱਕੋ ਟਾਰਗੇਟ ਹੈ ਪੂਰੂ ਕਰ ਸਕੇ ਪਾਤਸ਼ਾਹ ਨੂੰ ਛੱਡ ਕੇ ਦੀਆਂ ਬਗਨਾਂ ਨੂੰ ਮਨੋਕੀ ਟੇਗ ਬਿਰਤੀ ਦਾ ਬਿਆਨ ਦੇਵ ਨਗੋ ਇਹ ਦੇ ਭਗਵਾਨ ਸਤਿਗੁਰ ਸੱਚਾ ਛੱਡ ਗਏ ਮਨ ਨੂੰ ਹੋਏ ਬੰਦੇ ਦਾ ਬੰਦਾ ਬਗਿਆ ਦੇ ਬੰਦੇ ਨੇ ਬਣੀ ਬਾਈ ਨਗਰੀ ਗੁਰੂ ਬਹਿ ਗਿਆ ਤੇ ਨਾਲ ਚੇਚੇ ਉਹਦੇ ਸਾਡਾ ਬਾਪਾ ਵੱਡਾ ਸਾਡਾ ਵੱਡਾ ਅਤਿਆਸਿੰਘਾ ਕਿ ਦੋ ਦੋ ਮੋਹ ਰੱਖਿਆ ਉਹ ਜਗਾਇ ਛੱਡ ਗਿਆ ਉਹ ਆਪਣੇ ਨਾਲ ਦੇ ਬੰਦਿਆਂ ਨੂੰ ਕਹਿੰਦਾ ਮੇਰਾ ਮਨ ਹੀ ਜਮਦਾ ਇਹ ਅਸਿ ਗੁਰੂ ਲਈ ਆਪ ਆ ਪਿੰਡਾਂ ਵਿੱਚ ਤੱਕ ਪੋਸ਼ਾਰਾ ਤੇ ਬੈਠਿਆ ਜਿੱਥੇ ਵੱਖ-ਵੱਖ ਲਾਗਿਆਂ ਦੀ ਬੋਲੀ ਹੈ ਮਾਰੀ ਵਾਲੇ ਪ੍ਰਾਕਿਰਤੀ ਦੇ ਸਾਥੇ ਆਪਣੇ ਲਾਗਿਆਂ ਦੇ ਵਿੱਚ ਜਿਨੇ ਪਰੇ ਉਹਦੇ ਤੱਕ ਕੋਲਤੇ ਬੰਦੇ ਬੈਠੇ ਤੇ ਕਹਿੰਦੇ ਗੁਰੂ ਕੋ ਘੋੜ ਗੁਰੂ ਹੀ ਹੈ ਉਹਨਾਂ ਜੁਰਗ ਜੁਰਗ ਬੋਲਿਆ ਕਹਿਣ ਲੱਗਾ ਵੀ ਜਿਹਨਾਂ ਦੇ ਨਾਂ ਕੈ ਸਪੈਨਡ ਜਿਹੜਾ ਨਾ ਉਹਨਾਂ ਦਾ ਨਾਮ ਉਹਨਾਂ ਦਾ ਮੈਂ ਤੇ ਭਾਗਰ ਤੇ ਹੋਂ ਗੁਰੂ ਕੋ ਕੋ ਮਿਲਿਆ ਨਾ ਉਹ ਐਸ ਤੋਹੇ ਜੇ ਰਹਿੰਦੇ ਨੇ ਉਹਦੇ ਨਾਲ ਦੇ ਬੰਦੇ ਦੇ ਮੋਢੇ ਤੇ ਆਹ ਮਾਰ ਕੇ ਆ ਗਿਆ ਮੇਰਾ ਗੱਲ ਬਣ ਗਈ ਅੰਦਰ ਗਿਆ ਬਾਹਰ ਆਇਆ ਗੁਰੂ ਅਸਲੀ ਗੁਰੂ ਦੇ ਅੱਗੇ ਰੱਖੀਆਂ ਪੰਜ ਮੋਰਾ ਤੇ ਮੇਰੇ ਸਤਨੂ ਪਾਤਸ਼ਾਹ ਨੇ ਆਪ ਨੂੰ ਮੋਢੇ ਤੋਂ ਚੋੜਾ ਪਾਸੇ ਕਰਕੇ ਆਖਿਆ ਮਖਣਾ ਧਿਆਨ ਰੱਖ ਲੈ ਕਹਿੰਦੇ ਗੁਰੂ ਨੇ ਪੈਸੇ ਦੀ ਉਸਾਰ ਨਹੀਂ ਪਾਈ ਅੱਜ ਦੇ ਕਾਲਪਨ ਦੇ ਪੈਸੇ ਦੁਕਾਨਾਂ ਨਾ ਬਣੀਆਂ ਦੁਕਾਨਾਂ ਗੁਰੂ ਤੇਗ ਬਹਾਦਰ ਪਾਚਾ ਦੇ ਮਖਣਾ ਗੁਰੂ ਨੇ ਪੈਸੇ ਵੀ ਤੋਕਾ ਨਹੀਂ ਪਾਈ ਪਰ ਮਿੱਤਰ ਤੇਰੇ ਜਾਇ ਦੇ ਇਕਨਾ ਦਾ ਨਿਸ਼ਾਨ ਮੇਰੇ ਮੁੱਢੇ ਦੀ ਅਜੇ ਵੀ ਹੈ ਇਹ ਦੇ ਗੁਰੂ ਤੇਗ ਬਹਾਦਰ ਪਾਚਾ ਜਿਨ੍ਹਾਂ ਬਾੜਿਆ ਅਰਦਾਸ ਕਰਦੇ ਤੇਗ ਬਹਾਦਰ ਸਿੰਘੇ ਕਾਰ ਨੋ ਵਿਧਿਆਵੇ ਧਾਏ ਸਭ ਧਾਈ ਕੋਈ ਸਹਾਇ ਕੋਈ ਜਗ੍ਹਾ ਨਹੀਂ ਜਿੱਥੇ ਪਹੁੰਚਾ ਨਹੀਂ ਇਹਨਾਂ ਗਿਆਨ ਨੂੰ ਕਰਪਾ ਲੂਆ ਮੇਰੇ ਸਾਹਮਣੇ ਖੋਸ ਆ ਗਿਆ ਆ ਗਿਆ ਉਹ ਖੰਗ ਕਰਕੇ ਫਿਰ ਤੇ ਆਵਗਾ ਬਾਣ ਚਾਪ ਪਪੜ ਵੀ ਪਰਮ ਕਾ ਗਿਆ ਕਿਸੇ ਜਗ ਤੇਰੇ ਨਾਲ ਕੋਈ ਆ ਸਾਢੇ ਬਾਗ ਤੁਸੀਂ ਪੈਸੇ ਦੇ ਦਿਓ ਨਾ ਤੇ ਸਾਡੇ ਪ੍ਰਚਾਰਕ ਜਿੰਨੇ ਵੀ ਹੁੰਦੇ ਜਿਹੜਾ ਕੋਈ ਲੱਗ ਨੂੰ ਵੀ ਵੇ ਤਿਆ ਬਗੈ ਨੇ ਪ੍ਰਣਾ ਸਵਾਦਮਤਾ ਦੇ ਕੇ ਆ ਪੰਜਾ ਦੇ ਗਿਆ ਤੇ ਜਿਹੜਾ ਦਸਾ ਦਾ ਰਾਗ ਦਾ ਨਾਮ ਰਹੇਗੀ ਉਹਦਾ ਨਾਮ ਹੀ ਹੋਗਾ ਅੱਜ ਕੱਲ 500 ਦਾ ਨਾਵੇ ਦਾ ਸੌਦਾ ਵੱਧ ਪੱਤਰ ਤੇ ਪਣਾਵੜੀ ਵਿਖੇ ਰਿਹਾ ਵਿਖੇ ਹੈ ਅੱਜ ਕੱਲ ਦੁਕਾਨਦਾਰ ਨਹੀਂ ਹੋਈਆਂ ਲੇਕਲ ਗੁਰੂ ਕਿਹਦਾ ਹੈ ਤੁਸੀਂ ਪੰਡਨ ਸਾਹਿਬ ਜਾਓ ਸਸਨਾਮ ਨਗਰ ਦਾ ਸ੍ਰੀ ਸ੍ਰਾਮ ਉਸ ਇਲਾਕੇ ਦੇ ਵਿੱਚ ਇੱਕ ਚਾਚੇ ਫਗੂ ਨਾਮ ਦਾ ਗੁਰਮੁਖ ਪਿਆਰਾ ਪ੍ਰਚਾਰ ਕਰਦਾ ਤੇ ਗੁਰੂ ਘਰ ਦੀ ਕਾਰ ਪੇਡ ਇਕੱਠੀ ਕਰਕੇ ਤੇ ਗੁਰੂ ਘਰ ਰੇ ਭੇਜਦਾ ਹੈ ਰੱਬ ਦੇ ਰੰਗਾਂ ਦਾ ਟੁੜੀਏ ਉਹ ਕਾਰ ਬੇਟਾ ਲੈਣ ਜਾਂਦਾ ਕਾਰ ਸੇਵਾ ਦੇ ਇੱਕ ਬੀਬੀ ਨੂੰ ਕਹਿੰਦਾ ਬੀਬੀ ਧੀਰੇ ਰਹਿਣੀ ਤੇ ਤੂੰ ਵੀ ਦਵਾਈ ਚਾਹੀਦੀ ਇਹ ਰਿਆ ਕਰ ਗਰੀਬੀ ਪੜੀ ਚੱਲ ਰਹੀ ਹੈ ਇੱਕ ਦਿਨ ਉਹ ਬੀਬੀ ਝਾੜੂ ਆ ਰਹੀ ਸੀ ਤੇ ਉਹ ਚਾਚੇ ਫਗੋ ਦੇ ਆ ਗਿਆ ਬੀਬੀ ਮੈਂ ਤੈਨੂੰ 50 ਤੇ ਆ ਗਿਆ ਫਿਰ ਕਿਸੇ ਉਹ ਕਾਕਾਟਾ ਹੀ ਪਾ ਗਿਆ ਕਰਨ ਪੁੱਧਾ ਮਾਨ ਪ੍ਰਿਆਸੀ ਕਹਿੰਦੀ بابا ਮੇਰੇ ਜਗਮਨ ਸ਼ੇਰ ਨਾ ਅਸੀਂ ਅੱਜ ਰਾਤ ਸਾਰੇ ਟੱਬਰ ਰੋਟੀ ਖਾਦੀ ਸਾਡੇ ਘਰ ਆਟਾ ਵੀ ਹੈ ਨਹੀਂ ਇਤੂngਨੇ ਮਿਆਟਾ ਤਿੰਨ ਪਾ ਲਿਆ ਮੇਰੇ ਕੋਲ ਤਾਂ ਕੂੜਾ ਹੈਗਾ ਇਹਦੇ ਜਮੇ ਤਾਨੂੰ ਇਹ ਗੱਲ ਕਦੇ ਵੀ ਜਣੀ ਨਹੀਂ ਹੋਣਾ ਗੁਰੂ ਕੇ ਵਜਾ ਤੇ ਸਾਡੇ ਅਸੀਂ ਪ੍ਰਚਾਰ ਕਰਕੇ ਹੋਣੀ ਚਾਹੀਦੀ ਆ ਅਸਥਾਨ ਨੂੰ ਫੜੇ ਘਰਾਂ ਨੇ ਘੀਟ ਘਰ ਜਾਂਦੇ ਨੇਗੇ ਉਹਨੇ ਆ ਗਿਆ ਬਾਬਾ ਕੂੜਾ ਹੀ ਤਨ ਗੁਰੂ ਨਮਸਕਾਰ ਤੇ ਤਨ ਗੁਰੂ ਕੇ ਸੇਖ ਨੂੰ ਨਮਸਕਾਰ ਉਹਨੇ ਆ ਗਿਆ ਵੀ ਕੂੜਾ ਝੋਲ ਪਾ ਲਿਆ ਉਹਦੇ ਮથે ਤੇ ਕੁਰਲੀ ਆਈ ਤੁਸੀਂ ਮੈਂ ਤੁਹਾਨੂੰ ਬੇਨਤੀ ਕਰਾਂਗਾ ਪਟਨਾ ਸਾਹਿਬ ਨੂੰ ਜਾਂਦੇ ਹੋ ਤੇ ਮੇਰੀ ਬੇਨਤੀ ਕਰਕੇ ਉਸ ਸ਼ਾਮ ਨਗਰੇ ਹੋਏ ਜਾ ਕੇ ਉਸ ਗੁਰਦੁਆਰਾ ਚਾਚੀ ਫਗੂਦੀ ਦੇ ਲਈ ਇਤਿਹਾਸ ਜਗਾ ਉਹਨੇ ਜਾ ਕੇ ਕੂੜਾ ਫੋੜਿਆ ਤੇ ਵਿੱਚ ਇੱਕ ਨਿੱਕੀ ਬੇਰੀ ਢਿੜਕ ਉਹ ਆਪਣੇ ਕਾਰ ਬੇਰੀ ਜੀ ਵੀ ਆਪਣੇ ਕਾਰ ਤੇ ਕਹਿਣ ਲੱਗਾ ਧੀ ਬੜੀ ਭਾਗਵਾਨੀ ਆ ਉਹਨੇ ਨਿੱਕੀ ਦਾ ਬੁਰੀ ਲਈ ਆਪਣੀ ਹਵੇਲੀ ਦੀ ਗੋਟ ਵਿੱਚ ਉਹਨੇ ਥੋੜੀ ਜਿਹੀ ਥਾਂ ਨੂੰ ਖੋਦਿਆ ਪਾਣੀ ਦਾ ਗੜਬਾ ਪਾਇਆ ਅਰਦਾਸ ਕੀਤੀ ਮੇਰੇ ਪਾਤਸ਼ਾਹ ਐਸ ਵੇਲੇ ਦਾ ਬੀਜਿਆ ਹਰਿਆ ਹੋ ਜਾ ਇਹਦੀ ਸੰਤਨ ਉਹਨੇ ਕੂੜਾ ਪਾਇਆ ਕੂੜੇ ਚੋਂ ਬੇੜੀ ਦੀ ਗੜਕ ਲੱਭੀ ਉਹਨੂੰ ਬੀਜ ਕੇ ਅਰਦਾਸ ਕੀਤੀ ਮੇਰੇ ਮਾਲਕਾ ਐਸ ਵੇਲੇ ਦਾ ਬੀਜਿਆ ਹਰਾ ਹੋ ਜਾ ਕਿਉਂਕਿ ਅਰਦਾਸ ਵਿੱਚ ਬੜੀ ਤਾਕਤ ਹੈ ਮੈਨੂੰ ਅੱਜ ਅਮਰੀਕਾ ਤੋਂ 11 ਵਜੇ ਫੋਨ ਆਇਆ ਤੇ ਲੋਚਨ ਸਿੰਘ ਪੱਟੀ ਉੱਤੇ ਗੁਰਦੁਆਰੇ ਦਾ ਪ੍ਰਧਾਨ ਹੈ ਤੇ ਕਹਿੰਦਾ ਗਿਆਨੀ ਜੀ ਮੈਂ ਬੜਾ ਪਰੇਸ਼ਾਨ ਆ ਤੁਸੀਂ ਗੁਰਾਮ ਦਾਦੇ ਸਰ ਦੇ ਗ੍ਰੰਥੀ ਸਿੰਘ ਹੋ ਤੇ ਮੇਰੀ ਅਰਦਾਸ ਕਰਿਆ ਜੇ ਗੁਰੂ ਪਾਤਸ਼ਾਹ ਮੇਰੇ ਤੇ ਕਿਰਪਾ ਕਰਨ ਮੈਂ ਆਉਂਦਿਆਂ ਸਾਰ ਇੱਥੇ ਉਸ ਗੁਰਮੁਖ ਦੇ ਨਾਮ ਤੇ ਅਰਦਾਸ ਕੀਤੀ ਪਾਤਸ਼ਾਹ ਤੂੰ ਸਮਰੱਥ ਹੈ ਹਮ ਅਪਰਾਧੀ ਸਦੂਲ ਤੇ ਤੂੰ ਬਖਸ਼ਣ ਵਾਲੇ ਉਸ ਗੁਰੂ ਕੇ ਸਿੱਖ ਤੇ ਕਿਰਪਾ ਕਰੀ ਉਹਦੇ ਬਿਗਨਾਂ ਦੀ ਨਿਵਰਤੀ ਕਰਦੀ ਮੈਂ ਇੱਥੇ ਅਰਦਾਸ ਕੀਤੀ ਜਾ ਜਾਣ ਕੇ ਅਰਦਾਸ ਵਿੱਚ ਬਹੁਤ ਤਾਕਤ ਹੈ ਲੇਕਿਨ ਆਪਾਂ ਮਨ ਕਰਕੇ ਅਰਦਾਸ ਕਰਦੀ ਨਹੀਂ ਸਾਨੂੰ ਹਦੈਤ ਹੈ ਜੀ ਕੀ ਵਰਥਾ ਹੋਏ ਸੋ ਗੁਰ ਪਰ ਅਰਦਾਸ ਕਰ ਜਿਹੜੀ ਤੇਰੇ ਅੰਦਰ ਦੀ ਦਰਦ ਹੈ ਉਹ ਗੁਰੂ ਨੂੰ ਦੱਸ ਤੇ ਆਪਾਂ ਕਿਵੇਂ ਗੁਰੂ ਨੂੰ ਕਿਵੇਂ ਪਤਾ ਚੱਲੇਗਾ ਉਹ ਭਲੇ ਉਹ ਰੋੜੀ ਪੜਦੇ ਆ ਘਟ ਘਟ ਕੇ ਅੰਤਰ ਕੀ ਜਾਨਤ ਭਲੇ ਬੁਰੇ ਕੀ ਪੀਰ ਪਛਾਨਤ ਗਿਆਨੀ ਜੀ ਹੋਰ ਬੇਨਤੀ ਕਰਾਂ ਗੁਸਾ ਨਾ ਕਰਿਆ ਸਾਨੂੰ ਅਰਦਾਸ ਕਰਨ ਦੀ ਜਾਚ ਨਹੀਂ ਹੁੰਦੀ ਅਸੀਂ ਕੀ ਕਰੀਏ ਇਹਦਾ ਜਵਾਬ ਹੀ ਬਾਣੀ ਚਾਹੁੰਦਾ ਵੀ ਉਹ ਬੋਲਿਆ ਸਭ ਕੇ ਜਾਣਦਾ ਕਿਸ਼ ਆਗੇ ਕੀਚੇ ਅਰਦਾਸ ਗੁਰਮੁਖਾ ਤੂੰ ਜਿਹੜਾ ਅੰਦਰ ਫੁਰਨਾ ਨਹੀਂ ਬੋਲਣਾ ਹੁੰਦਾ ਤੇ ਨਾਮ ਬੋਲ ਉਹ ਤੇਰੇ ਅੰਦਰ ਦੀ ਬੁੱਧ ਲਾਏਗਾ ਉਸ ਗੁਰੂ ਕੇ ਲਾੜ ਨੇ ਜਿਹੜੀ ਉਹ 베ਰੀ 베ੜ ਦਿੱਤੀ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਪੜਨਾ ਸਾਡੇ ਉਹਨਾਂ ਦਾ ਪ੍ਰਕਾਸ਼ ਹੋਇਆ ਨਾ ਆਪਾਂ ਪੜਦੇ ਹਾਂ ਜਬ ਹੀ ਜਾਤ ਰੈਣੀ ਪੈ ਕੁੰਨ ਦਾਨ ਕਰਦੇ ਸਭ ਬਿਦਾਏ ਤਹੀਂ ਪ੍ਰਕਾਸ਼ ਮਹਾਰਾ ਭਇਓ ਪਟਨਾ ਸ਼ਹਿਰ ਦੇਖੇ ਪਵਨਯੋ ਸਭ ਤੋਂ ਪਹਿਲਾ ਅਖੰਡ ਪਾਠ ਤਰਬੈਣੀ ਵਾਲੇ ਥਾਂ ਤੇ ਗੁਰਮੁਖੋ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਕਰਾਇਆ ਜੀ ਤਰਬੈਣੀ ਵਾਲੀ ਥਾਂ ਤੇ ਆਪਾਂ ਨੂੰ ਕਿਹਨੂੰ ਸਭ ਤੋਂ ਪਹਿਲਾ ਅਖੰਡ ਪਾਠ ਕਿਹਨੇ ਕਰਾਇਆ ਤੇ ਕਦੋਂ ਕਰਾਇਆ ਇਹਦਾ ਜਵਾਬ ਜੇ ਸਭ ਤੋਂ ਪਹਿਲਾ ਅਖੰਡ ਪਾਠ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਤਰਬੈਣੀ ਪੁਰਾਗਰਾਜ ਕਰਾਇਆ ਤੇ ਪੰਜਾਂ ਬ੍ਰਹਮ ਗਿਆਨੀਆਂ ਨੇ ਪਾਠ ਕੀਤਾ ਮੈਨੂੰ ਮਾਫੀ ਦੇਣੀ ਤੁਸੀਂ ਸਾਨੂੰ ਕਹਿੰਦੇ ਗਿਆਨੀ ਜੀ ਪਾਠ ਕਰਾਇਆ ਗੱਲ ਨਹੀਂ ਬਣਦੀ ਨਾ ਤੁਸੀਂ ਕਰਾਉਂਦੇ ਹੋ ਤੇ ਨਾ ਸੀਰ ਕਰਦੇ ਪੱਲੇ ਤੋਂ ਆ ਦੇਖਖਣੀ ਦੇ ਕੋਸਰ ਕਰਨਾ ਕੌੜਾ ਸਾਹਿਬ ਤੁਜੀ ਖੰਡ ਪਾੜ ਤਕਾਉਂਦੇ ਹੋ ਪੰਜ ਪਉੜੀਆਂ ਜਪਜੀ ਸਾਹਿਬ ਦੀਆਂ ਪੜਦੀਆਂ ਪੜੀਆਂ ਇੱਕ ਦੂਜੇ ਦੇ ਮੂਲ ਬਾਬਾ ਜੀ ਪ੍ਰਸ਼ਾਦ ਵਰਤਾ ਦੇ ਕੋਠਾ ਡਿੱਪੇਗਾ ਰਾਨੀ ਦੀ ਗੱਲ ਜਪਜੀ ਸਾਹਿਬ ਦਾ ਸੰਪੂਰਨ ਪਾਠ ਨਹੀਂ ਸੁਣਦੇ ਪੰਜ ਪਉੜੀਆਂ ਪੜਦੇ ਦਿੱਤੀ ਬਾਬਾ ਜੀ ਪ੍ਰਸ਼ਾਦ ਵਰਤਾ ਦਿਓ ਤੇਰੇ ਤੇ ਕੋਠਾ ਡਿੱਪੇ ਭੋਲਿਆ ਪੁੱਛਾ ਤੇਰੇ ਕਰ ਦੀਨ ਦੁਨੀਆ ਦਾ ਮਾਲਕ ਆ ਇਹ ਉਹ ਗੁਰੂ ਹੈ ਜਿਹਨੂੰ ਗੁਰੂ ਗੋਬਿੰਦ ਸਿੰਘ ਨੇ ਮੱਥਾ ਟੇਕਿਆ ਟੇਕਿਆ ਸੀ ਗੁਰੂ ਗੋਬਿੰਦ ਸਿੰਘ ਨੇ ਪੁੱਤ ਕੁਰਬਾਨ ਕਰਾਏ ਮਾਤਾ ਕੁਰਬਾਨ ਕਰਾਈ ਪਿਤਾ ਕੁਰਬਾਨ ਕੀਤਾ ਪਰ ਸਿਰ ਨਹੀਂ ਝੁਕਾਇਆ ਲੇਕਿਨ ਐਸ ਕੋ ਤੁਨ ਸੱਚੇ ਪਾਤਸ਼ਾਹ ਦੇ ਅੱਗੇ ਸਿਰ ਨਵਾ ਕੇ ਆਖਿਆ ਸਿੱਖੂ ਆ ਗਿਆ ਭਈ ਅਕਾਲ ਕੀ ਤਵੀ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਕਿਉ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਰੇ ਜੋ ਪ੍ਰਭ ਕੋ ਮਿਲ ਬੋਚ ਹੈ ਕੋ ਸ਼ਬ ਮਿਲੇ